ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ 사ਦਾ ਤਨ ਅੰਤਰ ਨਾਮ ਸਮਾਲੇ ਜੇ ਜੰਤ ਜਿਹਨੇ ਪਰਤ ਪਾਲੇ ਮੋਕਤ ਪਦਾਰਥ ਤਿਨ ਕਿਉ ਪਾਏ ਹਰ ਕੇ ਨਾਮ ਰਤੇ ਲਿਵ ਲਾਏ ਗੁਰ ਸੇਵਾ ਤੇ ਹਰ ਨਾਮ ਧਨ ਪਾਵੈ ਅੰਤਰ ਪਰਗਾਸ ਹਰ ਨਾਮ ਤੇ ਆਵੈ ਰਹਾਉ ਇਹ ਹਰ ਰੰਗ ਗੂੜਾ ਧਨ ਪਰ ਹੋਇ ਬਾਤੋ ਸਿੰਗਾਰ ਵਾ ਪ੍ਰਭ ਸੋਈ ਹਮੇ ਵਿੱਚ ਪ੍ਰਭ ਕੋਈ ਨਾ ਪਾਵੇ ਮੂਲੇ ਪਲਾ ਜਨਮ ਗਵਾਵੇ ਗੁਰ ਕੇ ਸਾਚ ਸਹਿਜ ਸੁਖ ਬਾਣੀ सेवा सची नाम समानी शब्द मिले प्रीतम सादाति आई साच नाम वढाई पाए आपे करता जुग जुग सोए ਨਾਦਰ ਕਰੇ ਮਲਾਵਾ ਹੋਏ ਗਰਬਾਣੀ ਤੇ ਹਰ ਮਨ ਵਸਾਵੇ ਨਾਨਕ ਸਾਚ ਰਤੇ ਪ੍ਰਭ ਆਪ ਮਲਾਵੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਦਾ ਤਨ ਅੰਤਰ ਨਾਮ ਸਮਾਲੇ ਜੇ ਜੰਤ ਜਿਨੇ ਪਰਤ ਪਾਲੇ ਮੋਕਤ ਪਦਾਰਥ ਤਿਨ ਕਿਉ ਪਾਈ ਹਰ ਕੇ ਨਾਮ ਰਤੇ ਲਿਵ ਲਾਏ ਗੋਰਾ ਸੇਵਾ ਤੇ ਹਰ ਨਾਮ ਧਨ ਪਾਵੇ ਅੰਤਰ ਪਰਗਾਸ ਹਰ ਨਾਮ ਤੇ ਆਵੇ ਰਹਾਉ ਇਹ ਹਰ ਰੰਗ ਗੂੜਾ ਤਨ ਪਰ ਹੋਏ ਸਾਤ ਸਿੰਗਾਰ ਰਿਵਾ ਪ੍ਰਭ ਸੋਏ ਉਮੇ ਵਿੱਚ ਪ੍ਰਭ ਕੋਈ ਨਾ ਪਾਵੇ ਮੂਲੇ ਪালা ਜਨਮ गवाਵੇ ਗੁਰ ਕੇ ਸਾੰਤ ਸਜ ਸੁਖ ਬਾਣੀ ਸੇਵਾ ਸੱਚੀ ਨਾਮ ਸਮਾਨੀ ਸਬਦ ਮਲੇ ਪ੍ਰੀਤਮ ਸਾਦਾ ਆਤੀ ਸਾਚ ਨਾਮ ਵਡਿਆਈ ਪਾਏ ਆਪੇ ਕਰਤਾ ਜੁਗ ਜਗ ਸੋਏ ਨਦਰ ਕਰੇ ਮਲਾਵਾ ਹੋਏ ਗੁਰਬਾਣੀ ਤੇ ਹਰ ਮਨ ਵਸਾਵੇ ਨਾਨਕ ਸਾਚ ਰਤੇ ਪ੍ਰਭ ਆਪ ਮਲਾਵੇ ਸਤਨਾਮ ਸ਼੍ਰੀ ਵਾਹਿਗੁਰੂ ਸਾਬ ਜੀ ਸਦਾ ਤਨ ਅੰਤਰ ਨਾਮ ਸਮਾਲੇ ਜੀ ਜੰਤ ਜਿਨੇ ਪਰਤ ਪਾਲੇ ਮੋਕਤ ਪਦਾਰਥ ਤੈਨ ਕਿਉਂ ਪਾਈ ਹਰ ਕੇ ਨਾਮ ਰਤੇ ਲਿਵ ਲਾਏ ਗੁਰ ਸੇਵਾ ਤੇ ਹਰ ਨਾਮ ਧਨ ਪਾਵੈ ਅੰਤਰ ਪਰਗਾਸ ਹਰ ਨਾਮ ਤੇ ਆਵੇ ਰਹਾਉ ਇਹ ਹਰ ਰੰਗ ਗੂੜਾ ਤਨ ਪਰ ਹੋਈ ਸਾਤ ਸਿੰਗਾਰ ਵਾ ਪ੍ਰਭ ਸੋਈ ਹਮੇ ਵਿੱਚ ਪ੍ਰਭ ਕੋਈ ਨਾ ਪਾਵੇ ਮੂਲੇ ਪੜਾ ਜਨਮ ਹੰਗ ਕਵਾਵੈ ਗੁਰ ਕੇ ਸਾੰਕ ਸਜ ਸੁਖ ਬਾਣੀ ਸੇਵਾ ਸਚੀ ਨਾਮ ਸਮਾਨੀ ਸਬਦ ਮਿਲੇ ਪ੍ਰੀਤਮ ਸਾਦਾ ਤਿਆਈ ਸਾਜ ਨਾਮ ਵਡਿਆਈ ਪਾਏ ਆਪੇ ਕਰਤਾ ਜੁਗ ਜੁਗ ਸੋਏ ਨਦਰ ਕਰੇ ਮਲਾਵਾ ਹੋਏ ਗੁਰਬਾਣੀ ਤੇ ਹਰ ਮਨ ਵਸਾਵੇ ਨਾਨਕ ਸਾਚ ਰਤੇ ਪ੍ਰਭ ਆਪ ਮਲਾਵੈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਦਾ ਤਨ ਅੰਤਰ ਨਾਮ ਸਮਾਲੇ ਜੇ ਜੰਤ ਜਿਨੇ ਪਰਤ ਪਾਲੇ ਮੋਕਤ ਪਦਾਰਥ ਤੈਨ ਕਿਉ ਪਾਈ ਹਰ ਕੇ ਨਾਮ ਰਤ ਲਿਵ ਲਾਏ ਗੁਰ ਸੇਵਾ ਤੇ ਹਰ ਨਾਮ ਧਨ ਪਾਵੈ ਅੰਤਰ ਪਰਗਾਸ ਹਰ ਨਾਮ ਤੇ ਆਵੈ ਰਹਾਉ ਹੇ ਹਰ ਰੰਗ ਗੂੜਾ ਧਨ ਪਰ ਹੋਈ ਸਾਤ ਸਿੰਗਾਰ ਵਾ ਪ੍ਰਭ ਸੋਈ ਹਮੇ ਵਿੱਚ ਪ੍ਰਭ ਕੋਈ ਨਾ ਪਾਵੇ ਮੂਲੇ ਪ라 ਜਨਮ गवाਵੇ ਗੌਰ ਕੇ ਸਾਖ ਸਜ ਸੁਖ ਬਾਣੀ ਸੇਵਾ ਸਚੀ ਨਾਮ ਸਮਾਨੀ ਸਬਦ ਮਲੇ ਪ੍ਰੀਤਮ ਸਾਦਾਤੀ ਆਏ ਸਾਜ ਨਾਮ ਵਡਿਆਈ ਪਾਏ ਅਪੇ ਕਰਤਾ ਜੁਗ ਜੁਗ ਸੋਏ ਨਦਰ ਕਰੇ ਮਲਾਵਾ ਹੋਏ ਗਰਬਾਣੀ ਤੇ ਹਰ ਮਨ ਵਸਾਵੇ ਨਾਨਕ ਸਾਚ ਰਤੇ ਪ੍ਰਭ ਆਪ ਮਲਾਵੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਦਾ ਤਨ ਅੰਤਰ ਨਾਮ ਸਮਾਲੇ ਜੇ ਜੰਤ ਜਿਨੇ ਪਰਤ ਪਾਲੇ ਮੋਕਤ ਪਦਾਰਥ ਤਿਨ ਕਿਉ ਪਾਈ ਹਰ ਕੇ ਨਾਮ ਰਤੇ ਲਿਵ ਲਾਈ ਗੋਰਾ ਸੇਵਾ ਤੇ ਹਰ ਨਾਮ ਧਨ ਪਾਵੈ ਅੰਤਰ ਪਰਗਾਸ ਹਰ ਨਾਮ ਤੇ ਆਵੈ ਰਹਾਉ ਕੇ ਹਰ ਰੰਗ ਗੂੜਾ ਧਨ ਪਰ ਹੋਈ ਸਤ ਸਿੰਗਾਰ ਵਾ ਪ੍ਰਭ ਸੋਈ ਹਮੇ ਵਿੱਚ ਪ੍ਰਭ ਕੋਈ ਨਾ ਪਾਵੇ ਮੂਲੇ ਪਲਾ ਜਨਮ ਗਵਾਵੇ ਗੁਰ ਕੇ ਸਾਤ ਸਜ ਸੁਖ ਬਾਣੀ ਦੇਵਾ ਸਚੀ ਨਾਮ ਸਮਾਨੀ ਸਬਦ ਮਿਲੇ ਪ੍ਰੀਤਮ ਸਾਦਾਤੀ ਆਈ ਸਾਚ ਨਾਮ ਵਡਿਆਈ ਪਾਈ ਆਪੇ ਕਰਤਾ ਜੁਗ ਜਗ ਸੋਈ ਨਾਦਰ ਕਰੇ ਮਲਾਵਾ ਹੋਏ ਗਰਬਾਨੀ ਤੇ ਹਰ ਮਨ ਵਸਾਵੇ ਨਾਨਕ ਸਾਚ ਰਤੇ ਪ੍ਰਭ ਆਪ ਮਲਾਵੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਦਾ ਤਨ ਅੰਤਰ ਨਾਮ ਸਮਾਲੇ ਜੇ ਜੰਤ ਜਿਨੇ ਪਰਤ ਪਾਲੇ ਮੋਕਤ ਪਦਾਰਥ ਤਿਨ ਕਿਉ ਪਾਏ ਹਰ ਕੇ ਨਾਮ ਰਤਿ ਲਿਵ ਲਾਏ ਗੋਰਾ ਸਵਾਤਿ ਹਰ ਨਾਮ ਧਨ ਪਾਵੈ ਅੰਤਰ ਪਰਗਾਸ ਹਰ ਨਾਮ ਤੇ ਆਵੈ ਰਹਾਉ ਤੇ ਹਰ ਰੰਗ ਗੂੜਾ ਧਨ ਪਰ ਹੋਈ ਸਾਤ ਸਿੰਦਾਰਾ ਪ੍ਰਭ ਸੋਈ ਉਮੇ ਵਿੱਚ ਪ੍ਰਭ ਕੋਈ ਨਾ ਪਾਵੇ ਮੂਲੇ ਪਲਾ ਜਨਮ ਗਵਾਵੇ ਗੁਰ ਕੇ ਸਾਖਤ ਸਹਿ ਸੁਖ ਬਾਣੀ ਸੇਵਾ ਸਚੀ ਨਾਮ ਸਮਾਨੀ ਸਬਦ ਮਲੇ ਪ੍ਰੀਤਮ ਸਾਦਾ ਧਿਆਈ ਸਾਚ ਨਾਮ ਵਡਿਆਈ ਪਾਏ ਆਪੇ ਕਰਤਾ ਜੁਗ ਜਗ ਸੋਏ ਨਾਦਰ ਕਰੇ ਮਲਾਵਾ ਹੋਏ ਗਰਬਾਣੀ ਤੇ ਹਰ ਮਨ ਵਸਾਵੇ ਨਾਨਕ ਸਾਚ ਰਤੇ ਪ੍ਰਭ ਆਪ ਮਿਲਾਵੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਦਾ ਧਨ ਅੰਤਰ ਨਾਮ ਸਮਾਲੇ ਜੇ ਜੰਤ ਜਿਨੇ ਪਰਤ ਪਾਲੇ ਮੋਕਤ ਪਦਾਰਥ ਤੈਨ ਕਿਉ ਪਾਈ ਹਰ ਕੇ ਨਾਮ ਰਤ ਲਿਵ ਲਾਏ ਗੁਰ ਸੇਵਾ ਤੇ ਹਰ ਨਾਮ ਧਨ ਪਾਵੈ ਅੰਤਰ ਪਰਗਾਸ ਹਰ ਨਾਮ ਤੇ ਆਵੇ ਰਹਾਉ ਤੇ ਹਰ ਰੰਗ ਗੂੜਾ ਤਨ ਪਰ ਹੋਈ ਸਾਤ ਸਿੰਗਾਰ ਵਾ ਪ੍ਰਭ ਸੋਈ ਹਮੇ ਵਿਚ ਪ੍ਰਭ ਕੋਈ ਨਾ ਪਾਵੇ ਮੂਲੇ ਪਰਾ ਜਨਮ ਹੰਗ ਕਵਾਵੈ ਗੁਰ ਕੇ ਸਾੰਤ ਸਹਿਜ ਸੁਖ ਬਾਣੀ ਸੇਵਾ ਸਚੀ ਨਾਮ ਸਮਾਨੀ ਸਬਦ ਮਿਲੇ ਪ੍ਰੀਤਮ ਸਾਦਾਤੀ ਆਈ ਸਾਚ ਨਾਮ ਵਡਿਆਈ ਪਾਏ ਆਪੇ ਕਰਤਾ ਜੁਗ ਜੁਗ ਸੋਏ ਨਾਦਰ ਕਰੇ ਮਲਾਵਾ ਹੋਏ ਗਰਬਾਣੀ ਤੇ ਹਰ ਮਨ ਵਸਾਵੇ ਨਾਨਕ ਸਾਚ ਰਤ ਪ੍ਰਭ ਆਪ ਮਲਾਵੈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਦਾ ਤਨ ਅੰਤਰ ਨਾਮ ਸਮਾਲੇ ਜੇ ਜੰਤ ਜਿਹਨੇ ਪਰਤ ਪਾਲੇ ਮੋਕਤ ਪਦਾਰਥ ਤਿਨ ਕਿਉ ਪਾਈ ਹਰ ਕੇ ਨਾਮ ਰਤਿ ਲਿਵ ਲਾਈ ਗੁਰ ਸੇਵਾ ਤੇ ਹਰ ਨਾਮ ਧਨ ਪਾਵੈ ਅੰਤਰ ਪਰਗਾਸ ਹਰ ਨਾਮ ਤੇ ਆਵੈ ਰਹਾਉ ਹੇ ਹਰ ਰੰਗ ਗੋੜਾ ਤਨ ਪਰ ਹੋਈ ਸਾਤ ਸਿੰਗਾਰ ਵਾ ਪ੍ਰਭ ਸੋਈ ਹਮੇ ਵਿੱਚ ਪ੍ਰਭ ਕੋਈ ਨਾ ਪਾਵੇ ਮੂਲੇ ਪਲਾ ਜਨਮ ਗਵਾਵੇ ਗੁਰ ਕੇ ਸਾਥ ਸਜ ਸੁਖ ਬਾਣੀ ਸੇਵਾ ਸਚੀ ਨਾਮ ਸਮਾਨੀ ਸਬਦ ਮਿਲੇ ਪ੍ਰੀਤਮ ਸਾਦਾਤੀ ਆਈ ਸਾਚ ਨਾਮ ਵਡਿਆਈ ਪਾਏ ਅਪੇ ਕਰਤਾ ਜੁਗ ਜੁਗ ਸੋਏ ਨਦਰ ਕਰੇ ਮਲਾਵਾ ਹੋਏ ਗੁਰਬਾਣੀ ਤੇ ਹਰ ਮਨ ਵਸਾਵੇ ਨਾਨਕ ਸਾਚ ਰਤੇ ਪ੍ਰਭ ਆਪ ਮਲਾਵੇ ਸਤਨਾਮ ਸ਼੍ਰੀ ਵਾਹਿਗੁਰੂ ਸਦਾ ਤਨ ਅੰਤਰ ਨਾਮ ਸਮਾਲੇ ਜੇ ਜੰਤ ਜਿਹਨੇ ਪਰਤ ਪਾਲੇ ਮੋਕਤ ਪਦਾਰਥ ਤੈਨ ਕਿਉਂ ਪਾਏ ਹਰ ਕੇ ਨਾਮ ਰਤਿ ਲਵਲਾਈ ਗੋਰਾ ਸੇਵਾ ਤੇ ਹਰ ਨਾਮ ਧਨ ਪਾਵੈ ਅੰਤਰ ਪਰਗਾਸ ਹਰ ਨਾਮ ਤੇ ਆਵੈ ਰਹਾਉ ਕੇ ਹਰ ਰੰਗ ਗੂੜਾ ਧਨ ਪਰ ਹੋਈ ਸਤ ਸਿੰਗਾਰ ਵਾ ਪ੍ਰਭ ਸੋਈ ਹਮੇ ਵਿੱਚ ਪ੍ਰਭ ਕੋਈ ਨਾ ਪਾਵੇ ਮੂਲੇ ਪਲਾ ਜਨਮ ਗਵਾਵੇ ਗੁਰ ਕੇ ਸਾਤ ਸਹਿ ਸੁਖ ਬਾਣੀ seva sachi naam samani sabad mile pritam sadaati aai saach naam wadai paae aape karta jug jug soe ਨਦਰ ਕਰੇ ਮਲਾਵਾ ਹੋਈ ਗਰਬਾਨੀ ਤੇ ਹਰ ਮਨ ਵਸਾਵੇ ਨਾਨਕ ਸਾਚ ਰਤੇ ਪ੍ਰਭ ਆਪ ਮਲਾਵੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਦਾ ਤਨ ਅੰਤਰ ਨਾਮ ਸਮਾਲੇ ਜੇ ਜੰਤ ਜਿਨੇ ਪਰਤ ਪਾਲੇ ਮੋਕਤ ਪਦਾਰਥ ਤਿਨ ਕਿਉ ਪਾਏ ਹਰ ਕੇ ਨਾਮ ਰਤਿ ਲਿਵ ਲਾਏ ਗੋਰਾ ਸਵਾ ਤੇ ਹਰ ਨਾਮ ਧਨ ਪਾਵੈ ਅੰਤਰ ਪਰਗਾਸ ਹਰ ਨਾਮ ਤੇ ਆਵੈ ਰਹਾਉ ਤੇ ਹਰ ਰੰਗ ਗੂੜਾ ਧਨ ਪਰ ਹੋਈ ਸਾਤ ਸਿੰਗਾਰ ਵਾ ਪ੍ਰਭ ਸੋਈ ਮੇ ਵਿਚ ਪ੍ਰਭ ਕੋਈ ਨਾ ਪਾਵੇ ਮੂਲੇ ਪালা ਜਨਮ ਹੰਕਵਾਵੇ ਗੁਰ ਕੇ ਸਾਖ ਸਹਿ ਸੁਖ ਬਾਣੀ ਸੇਵਾ ਸੱਚੀ ਨਾਮ ਸਮਾਨੀ ਸਬਦ ਮਲੇ ਪ੍ਰੀਤਮ ਸਾਦਾਤੀ ਆਈ ਸਾਚ ਨਾਮ ਵਡਿਆਈ ਪਾਏ ਆਪੇ ਕਰਤਾ ਜੁਗ ਜਗ ਸੋਏ ਨਾਦਰ ਕਰੇ ਮਲਾਵਾ ਹੋਏ ਗੁਰਬਾਣੀ ਤੇ ਹਰ ਮਨ ਵਸਾਵੇ ਨਾਨਕ ਸਾਚ ਰਤੇ ਪ੍ਰਭ ਆਪ ਮਲਾਵੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਦਾ ਧਨ ਅੰਤਰ ਨਾਮ ਸਮਾਲੇ ਜੇ ਜੰਤ ਜਿਹਨੇ ਪਰਤ ਪਾਲੇ ਮੋਕਤ ਪਦਾਰਥ ਤੈਨ ਕਿਉਂ ਪਾਈ ਹਰ ਕੇ ਨਾਮ ਰਤੇ ਲਿਵ ਲਾਏ ਗੁਰ ਸੇਵਾ ਤੇ ਹਰ ਨਾਮ ਧਨ ਪਾਵੈ ਅੰਤਰ ਪਰਗਾਸ ਹਰ ਨਾਮ ਤੇ ਆਵੇ ਰਹਾਉ ਤੇ ਹਰ ਰੰਗ ਗੂੜਾ ਤਨ ਪਰ ਹੋਏ ਸਾਤ ਸਿੰਗਾਰ ਵਾ ਪ੍ਰਭ ਸੋਏ ਹਮੇ ਵਿੱਚ ਪ੍ਰਭ ਕੋਈ ਨਾ ਪਾਵੇ ਮੂਲੇ ਪਰਾ ਜਨਮ ਗਵਾਵੈ ਗੁਰ ਕੇ ਸਾਖ ਸਹਿ ਸੁਖ ਬਾਣੀ ਸੇਵਾ ਸਚੀ ਨਾਮ ਸਮਾਨੀ ਸਬਦ ਮਿਲੇ ਪ੍ਰੀਤਮ ਸਾਦਾਤੀ ਆਈ ਸਾਚ ਨਾਮ ਵਡਿਆਈ ਪਾਏ ਆਪੇ ਕਰਤਾ ਜੁਗ ਜਗ ਸੋਏ ਨਾਦਰ ਕਰੇ ਮਲਾਵਾ ਹੋਏ ਗੁਰਬਾਣੀ ਤੇ ਹਰ ਮਨ ਵਸਾਵੇ ਨਾਨਕ ਸਾਚ ਰਤੇ ਪ੍ਰਭ ਆਪ ਮਲਾਵੈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਦਾ ਤਨ ਅੰਤਰ ਨਾਮ ਸਮਾਲੇ ਜੇ ਜੰਤ ਜਿਨੇ ਪਰਤ ਪਾਲੇ ਮੋਕਤ ਪਦਾਰਥ ਤੈਨ ਕਿਉ ਪਾਈ ਹਰ ਕੇ ਨਾਮ ਰਤੇ ਲਿਵ ਲਾਏ ਗੁਰ ਸੇਵਾ ਤੇ ਹਰ ਨਾਮ ਧਨ ਪਾਵੈ ਅੰਤਰ ਪਰਗਾਸ ਹਰ ਨਾਮ ਤੇ ਆਵੈ ਰਹਾਉ ਹੇ ਹਰ ਰੰਗ ਗੂੜਾ ਤਨ ਪਰ ਹੋਏ ਸਾਤ ਸਿੰਗਾਰ ਵਾ ਪ੍ਰਭ ਸੋਏ ਹਮੇ ਵਿੱਚ ਪ੍ਰਭ ਕੋਈ ਨਾ ਪਾਵੇ ਮੂਲੇ ਪੜਾ ਜਨਮ ਗਵਾਵੇ ਗੌਰ ਕੇ ਸਾੰਤ ਸਜ ਸੁਖ ਬਾਣੀ ਸੇਵਾ ਸਚੀ ਨਾਮ ਸਮਾਨੀ ਸਬਦ ਮਿਲੇ ਪ੍ਰੀਤਮ ਸਾਦਾਤੀ ਆਈ ਸਾਚ ਨਾਮ ਵਡਿਆਈ ਪਾਏ ਅਪੇ ਕਰਤਾ ਜੁਗ ਜਗ ਸੋਏ ਨਾਦਰ ਕਰੇ ਮਲਾਵਾ ਹੋਏ ਗੁਰਬਾਣੀ ਤੇ ਹਰ ਮਨ ਵਸਾਵੇ ਨਾਨਕ ਸਾਚ ਰਤੇ ਪ੍ਰਭ ਆਪ ਮਲਾਵੇ ਸਾਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਸਾਦਾ ਤਨ ਅੰਤਰ ਨਾਮ ਸਮਾਲੇ ਜੇ ਜੰਤ ਜਿਹਨੇ ਪਰਤ ਪਾਲੇ ਮੋਕਤ ਪਦਾਰਥ ਤਿੰਨ ਕਿਉਂ ਪਾਏ ਹਰ ਕੇ ਨਾਮ ਰਤਿ ਲਿਵ ਲਾਏ ਗੁਰ ਸੇਵਾ ਤੇ ਹਰ ਨਾਮ ਧਨ ਪਾਵੈ ਅੰਤਰ ਪਰਗਾਸ ਹਰ ਨਾਮ ਤੇ ਆਵੈ ਰਹਾਉ ਕੇ ਹਰ ਰੰਗ ਗੂੜਾ ਧਨ ਪਰ ਹੋਈ ਸਤ ਸਿੰਗਾਰ ਵਾ ਪ੍ਰਭ ਸੋਈ ਹਮੇ ਵਿੱਚ ਪ੍ਰਭ ਕੋਈ ਨਾ ਪਾਵੇ ਮੂਲੇ ਪਲਾ ਜਨਮ ਗਵਾਵੇ ਗੁਰ ਕੇ ਸਾਖਤ ਸਹਿ ਸੁਖ ਬਾਣੀ seva sachi naam samani sabad mele pritam sadaati aaye saach naam wadai paaye ape karta jug jug soye ਨਾਦਰ ਕਰੇ ਮਲਾਵਾ ਹੋਏ ਗਰਬਾਣੀ ਤੇ ਹਰ ਮਨ ਵਸਾਵੇ ਨਾਨਕ ਸਾਚ ਰਤੇ ਪ੍ਰਭ ਆਪ ਮਲਾਵੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਦਾ ਤਨ ਅੰਤਰ ਨਾਮ ਸਮਾਲੇ ਜੇ ਜੰਤ ਜਿਨੇ ਪਰਤ ਪਾਲੇ ਮੋਕਤ ਪਦਾਰਥ ਤੈਨ ਕਿਉਂ ਪਾਏ